ਅਪਾਹਜ ਵੀ ਇਸ ਮੋਰਚਿਆਂ ਦੇ ਵਿੱਚ ਹਿੱਸਾ ਬਣਦੇ ਨੇ ਆ ਕੇ। ਤਾਂ ਤੁਸੀਂ ਤਾਂ ਪਰਮਾਤਮਾ ਨੇ ਤੁਹਾਨੂੰ ਸਹੀ ਸਲਾਮਤ ਬਣਾਇਆ। ਜੇ ਆਪਾਂ ਵੀਰੋ ਹੱਕ ਲੈਣੇ ਆ ਤਾਂ ਆਪਾਂ ਨੂੰ ਇਹ ਇੱਕ ਹੋਣਾ ਹੀ ਪਊਗਾ। ਦਿੱਲੀ ਅੰਦੋਲਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਉਗਰਾਹਾਂ ਜਥੇਬੰਦੀ ਦੇ ਨਾਲ ਹੀ ਜੀ ਅਸੀਂ ਹੁੰਦੇ। ਇਨਕਲਾਬੀ ਗੀਤ ਹੀ ਗਾਉਣਾ ਵੀਰ ਜੀ, ਮੈਂ ਲੋਕਾਂ ਦੇ ਪੱਖ ਦੇ ਗੀਤ ਹੀ ਗਾਉਣਾ ਹਾਂ। ਚਿੱਟੇ ਦੀ ਦਲਦਲ ਦੇ ਵਿੱਚ ਨੌਜਵਾਨ ਫਸ ਕੇ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ। ਇਹ ਸਰਕਾਰਾਂ ਨੂੰ ਇਹਨਾਂ ਦਾ ਕੋਈ ਫਿਕਰ ਨਹੀਂ ਵੀਰ ਜੀ। ਲੁੱਟਾਂ ਖੋਹਾਂ ਕਰਨ ਨਸ਼ੇੜੀ, ਬੰਨ੍ਹ ਲੈਂਦੇ ਨੇ ਨਾੜਾਂ ਨੂੰ। ਹਾਏ ਕੁੰਭ ਕਰਨੀ ਨੀਂਦ 'ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ।
ਬੀਕੇਯੂ ਉਗਰਾਹਾਂ ਜਥੇਬੰਦੀ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਬੈਠ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਇਸ ਤੋਂ ਪਹਿਲਾਂ ਕੱਲ ਦੇ ਦਿਨ ਦੇ ਦਰਮਿਆਨ ਜਿਹੜਾ ਮਟਕਾ ਚੌਂਕ ਤੱਕ ਮਾਰਚ ਵੀ ਕੀਤਾ ਜਾਂਦਾ ਹੈ ਤੇ ਪੰਜਾਬ ਸਰਕਾਰ ਦੇ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਮੰਗ ਪੱਤਰ ਦਿੱਤਾ ਜਾਂਦਾ ਹੈ ਤਮਾਮ ਸਾਰੀਆਂ ਮੰਗਾਂ ਦੇ ਬਾਬਤ। ਪਰ 34 ਸੈਕਟਰ ਦੇ ਵਿੱਚ ਰੋਸ ਪ੍ਰਦਰਸ਼ਨ ਦੇ ਦਰਮਿਆਨ ਕੁਝ ਅਜਿਹੀਆਂ ਸ਼ਖਸੀਅਤਾਂ ਵੀ ਦੇਖਣ ਨੂੰ ਸਾਨੂੰ ਗਰਾਊਂਡ ਤੋਂ ਮਿਲਦੀਆਂ ਨੇ, ਜਿਹੜੀਆਂ ਚਾਹੇ ਸਹੀ ਤਰੀਕੇ ਦੇ ਨਾਲ ਚੱਲ ਨਹੀਂ ਸਕਦੀਆਂ, ਸਮਾਜ ਦੇ ਵਿੱਚ ਵਿਚਰ ਨਹੀਂ ਸਕਦੀਆਂ, ਪਰ ਉਹ ਮੁੱਖ ਤੌਰ ਤੇ ਚਾਹੁੰਦੀਆਂ ਨੇ ਕਿ ਇੱਕ ਚੰਗੇ ਸਮਾਜ ਦੀ ਸਿਰਜਣਾ ਹੋਣੀ ਚਾਹੀਦੀ ਹੈ। ਇੱਕ ਅਜਿਹਾ ਨੌਜਵਾਨ ਹੈ ਜਿਹੜਾ ਪੈਰਾਂ ਤੋਂ ਸਹੀ ਤਰੀਕੇ ਦੇ ਨਾਲ ਚੱਲ ਨਹੀਂ ਸਕਦਾ, ਪਰ ਉਹ ਵੀ ਇਸ ਮੋਰਚੇ ਦੇ ਵਿੱਚ ਪੁੱਜਿਆ ਹੋਇਆ ਏ। ਉਹ ਆਪਣੀ ਕਲਾ ਦੇ ਰਾਹੀਂ, ਗੀਤਾਂ ਦੇ ਰਾਹੀਂ ਸਟੇਜ ਦੇ ਉੱਪਰੋਂ ਜਿਹੜੇ ਕਿਰਤੀ ਲੋਕ ਨੇ ਜਾਂ ਜਿਹੜੇ ਇੱਥੇ ਵਰਕਰ ਸਾਹਿਬਾਨ ਨੇ ਜਥੇਬੰਦੀ ਦੇ, ਉਹਨਾਂ ਨੂੰ ਸੰਬੋਧਿਤ ਹੁੰਦਾ। ਗੱਲਬਾਤ ਕਰ ਲੈਣੇ। ਬਾਈ, ਕੀ ਨਾਮ ਹੈ ਤੁਹਾਡਾ?
ਹਰਬੰਸ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਘਣੀਆਂ ਜੀ, ਜ਼ਿਲ੍ਹਾ ਫਰੀਦਕੋਟ।
ਤੇ ਆਖਰ ਇਸ ਮੋਰਚੇ ਦੇ ਵਿੱਚ ਕਿਹੜੀਆਂ ਚੀਜ਼ਾਂ ਨੂੰ ਲੈ ਕੇ ਤੁਸੀਂ ਪੁੱਜੇ ਹੋ?
ਇਹ ਜੀ ਜੋ ਆਪਣੀ ਨਵੀਂ ਖੇਤੀ ਨੀਤੀ ਬਣਾਈ ਆ, ਉਹ ਬਾਹਰਲੇ ਮੁਲਕਾਂ ਨੂੰ ਪੰਜਾਬ ਸਰਕਾਰ ਨੇ, ਆਪਣੀ ਭਾਰਤ ਸਰਕਾਰ ਨੇ ਠੇਕਾ ਦੇਤਾ ਵੀ ਤੁਸੀਂ ਇਹ ਖੇਤੀ ਨੀਤੀ ਬਣਾਓ। ਹਾਲਾਂਕਿ ਉਧਰ 6-7 ਮਹੀਨੇ ਬਰਫ਼ ਪੈਂਦੀ ਆ, ਸਨੋਅ ਪੈਂਦੀ ਆ ਵੀਰ ਜੀ, ਉਹਨਾਂ ਨੂੰ ਆਪਣੇ ਆ ਪੰਜਾਬ ਬਾਰੇ ਜਾਂ ਆਪਣੇ ਭਾਰਤ ਬਾਰੇ ਕੀ ਪਤਾ। ਇਸ ਕਰਕੇ ਖੇਤੀ ਨੀਤੀ ਦੇ ਸੰਬੰਧ ਦੇ ਵਿੱਚ ਕਿਸਾਨ ਮਜ਼ਦੂਰ ਪੱਖੀ ਖੇਤੀ ਨੀਤੀ ਜੋ ਬਣੇ, ਇਸ ਦੇ ਸੰਬੰਧ ਵਿੱਚ ਚੰਡੀਗੜ੍ਹ ਦੇ ਵਿੱਚ ਵੀਰ ਜੀ ਅਸੀਂ ਮੋਰਚਾ ਲਾ ਰਹੇ ਹਾਂ, ਬੀਕੇਯੂ ਏਕਤਾ ਉਗਰਾਹਾਂ ਵੱਲੋਂ ਤੇ ਪੰਜਾਬ ਖੇਤ ਮਜ਼ਦੂਰ ਜਥੇਬੰਦੀ ਵੱਲੋਂ।
ਜਿਵੇਂ ਤੁਸੀਂ ਪੈਰਾਂ ਤੋਂ ਚੱਲ ਨਹੀਂ ਸਕਦੇ ਪਰ ਫਿਰ ਵੀ ਇਸ ਮੋਰਚੇ ਨੂੰ ਸਮਰਥਨ ਕਰਨ ਵਾਸਤੇ ਆਏ ਹੋ, ਤੇ ਬਹੁਤ ਸਾਰੇ ਅਜਿਹੇ ਲੋਕ ਵੀ ਨੇ ਜਿਹੜੇ ਅੱਜ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਮੋਰਚੇ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿਆਦਾਤਰ ਸਪੋਰਟ ਨਹੀਂ ਕੀਤੀ ਜਾਂਦੀ ਤੇ ਉਹਨਾਂ ਦੇ ਵੱਲੋਂ ਜਿਹੜੇ ਨਿੱਜੀ ਕਾਰਨਾਂ ਦਾ ਕਿਤੇ ਨਾ ਕਿਤੇ ਦਾਅਵਾ ਕੀਤਾ ਜਾਂਦਾ ਕਿ ਸਾਡੇ ਇਹ ਕਾਰਨ ਆ, ਇਸ ਕਰਕੇ ਅਸੀਂ ਜਾ ਨਹੀਂ ਸਕਦੇ ਧਰਨਿਆਂ 'ਚ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਉਹਨਾਂ ਬਾਰੇ ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਭਰਾਵੋ, ਜਦੋਂ ਅਪਾਹਜ ਵੀ ਇਸ ਮੋਰਚਿਆਂ ਦੇ ਵਿੱਚ ਹਿੱਸਾ ਬਣਦੇ ਨੇ ਆ ਕੇ। ਤਾਂ ਤੁਸੀਂ ਤਾਂ ਪਰਮਾਤਮਾ ਨੇ ਤੁਹਾਨੂੰ ਸਹੀ ਸਲਾਮਤ ਬਣਾਇਆ। ਜੇ ਆਪਾਂ ਵੀਰੋ ਹੱਕ ਲੈਣੇ ਆ ਤਾਂ ਆਪਾਂ ਨੂੰ ਇਹ ਇੱਕ ਹੋਣਾ ਹੀ ਪਊਗਾ। ਇਸ ਕਰਕੇ ਉਹਨਾਂ ਨੂੰ ਤਾਂ ਆਪਾਂ ਬੇਨਤੀ ਕਰ ਸਕਦੇ ਹਾਂ ਵੀਰੇ, ਆਪਾਂ ਰੋਬ ਉਹਨਾਂ ਤੇ ਥੋੜ੍ਹਾ ਹੀ ਮਾਰਾਂਗੇ ਵੀ ਤੁਸੀਂ ਯਾਰ ਆ ਨਹੀਂ ਰਹੇ ਜਾਂ ਨਹੀਂ ਰਹੇ। ਹਾਂ, ਆਪਾਂ ਉਹਨਾਂ ਨੂੰ ਅਪੀਲ ਜ਼ਰੂਰ ਕਰ ਸਕਦੇ ਹਾਂ ਵੀ ਵੀਰ ਜੀ, ਜੇ ਆਪਾਂ ਇਕੱਠੇ ਹੋਵਾਂਗੇ ਤਾਂ ਫੇਰ ਹੀ ਇਹ ਸਰਕਾਰਾਂ ਆਪਣੇ ਮਸਲੇ ਦਾ ਜੋ ਹੱਲ ਕਰਨਗੀਆਂ, ਨਹੀਂ ਘਰੇ ਬੈਠਿਆਂ ਤੋਂ ਵੀਰੇ ਆਪਾਂ ਨੂੰ ਨਹੀਂ ਕੁਛ ਮਿਲਣਾ।
ਤੁਸੀਂ ਖੇਤੀ ਨੀਤੀ ਦੀ ਗੱਲ ਕੀਤੀ ਆ, ਤੇ ਫਿਰ ਕਿੱਤੇ ਵਜੋਂ ਤੁਸੀਂ ਵੀ ਖੇਤੀ ਕਰਦੇ ਹੋ?
ਨਹੀਂ ਜੀ, ਮੈਂ ਮਜ਼ਦੂਰੀ ਕਰਦਾ ਹੂੰ, ਫਿਲਹਾਲ ਮੈਂ ਕੱਪੜੇ ਸਿਉਣਾ ਜੀ। ਹਾਂ, ਸਾਡਾ ਸਾਰਾ ਪਰਿਵਾਰ ਮਜ਼ਦੂਰ ਪਰਿਵਾਰ ਦੇ ਨਾਲ ਹੀ ਸੰਬੰਧਿਤ ਆ। ਹਾਂ, ਅਤੇ ਬਸ ਉਹ ਵਿਚਾਰੇ ਲਾਉਂਦੇ ਆ, ਦਿਹਾੜੀ ਦੱਪਾ ਕਰਦੇ ਆ, ਮੈਂ ਆਪਦਾ ਘਰੇ ਰੁਜ਼ਗਾਰ ਕੱਪੜੇ ਸਿਉਂ ਲੈਂਦਾ ਜੀ।
ਉਗਰਾਹਾਂ ਜਥੇਬੰਦੀ ਦੇ ਨਾਲ ਫਿਰ ਕਦੋਂ ਤੋਂ ਤਾਲੁਕ ਰੱਖਦੇ ਹੋ, ਕਦੋਂ ਤੋਂ ਜੁੜੇ ਹੋਏ ਹੋ ਤੁਸੀਂ?
ਉਗਰਾਹਾਂ ਜਥੇਬੰਦੀ ਨੇ ਜੀ ਘੋਲ ਲੜਿਆ ਸੀ 2014 ਦੇ ਵਿੱਚ, ਨਰਮਾ ਘੋਲ ਲੜਿਆ ਸੀਗਾ ਬਾਦਲ ਸਰਕਾਰ ਮੌਕੇ। ਅਤੇ ਉਸ ਤੋਂ ਬਾਅਦ ਜਦੋਂ ਆ ਦਿੱਲੀ ਅੰਦੋਲਨ ਸ਼ੁਰੂ ਹੋਇਆ, ਉਦੋਂ ਤੋਂ ਲਗਾਤਾਰ ਉਗਰਾਹਾਂ ਜਥੇਬੰਦੀ ਦੇ ਨਾਲ ਹੀ ਵੀਰ ਜੀ ਮੈਂ ਹੁੰਨਾ। ਕਿਉਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਉਗਰਾਹਾਂ ਜਥੇਬੰਦੀ ਦਾ ਪਹਿਲਾਂ ਕੇਡਰ ਘੱਟ ਸੀ, ਪਤਾ ਨਹੀਂ ਸੀ ਉਹਨਾਂ ਲੋਕਾਂ ਨੂੰ, ਅਵੇਅਰਨੈਸ ਨਹੀਂ ਸੀ। ਪਰ ਹੁਣ ਜਿਵੇਂ ਉਗਰਾਹਾਂ ਸਾਹਿਬ ਦੇ ਕੰਮ ਨੇ ਵੀ ਇਹ ਦਿਲ ਜਾਨ ਦੇ ਨਾਲ ਕੰਮ ਕਰਦੇ ਨੇ, ਇਹਨਾਂ ਨੇ ਅੱਜ ਤੱਕ ਕੋਈ ਸੰਘਰਸ਼ ਨਹੀਂ ਹਾਰਿਆ। ਧੀਰਜ ਨਾਲ ਲੜਨ ਵਾਲੀ ਜਥੇਬੰਦੀ BKU ਏਕਤਾ ਉਗਰਾਹਾਂ। ਇਸ ਕਰਕੇ ਦਿੱਲੀ ਅੰਦੋਲਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਉਗਰਾਹਾਂ ਜਥੇਬੰਦੀ ਦੇ ਨਾਲ ਹੀ ਜੀ ਅਸੀਂ ਹੁੰਦੇ ਹਾਂ।
ਤੁਸੀਂ ਦੱਸਿਆ ਕਿ ਮੈਂ ਖੇਤੀ ਨਹੀਂ ਕਰਦਾ, ਮੈਂ ਮਜ਼ਦੂਰੀ ਹੈ, ਕੇਵਲ ਕੱਪੜੇ ਸਿਉਣ ਦਾ ਕੰਮ ਕਰਦਾ ਤੇ ਮਜ਼ਦੂਰੀ ਕਰਦਾ ਘਰ ਦੇ ਵਿੱਚ। ਤੇ ਜਦੋਂ ਜਥੇਬੰਦੀ ਦੇ ਵੱਲੋਂ ਲੰਬੇ ਦਿਨਾਂ ਵਾਸਤੇ, ਕਈ ਮਹੀਨਿਆਂ ਵਾਸਤੇ ਜਦੋਂ ਦਿੱਲੀ ਅੰਦੋਲਨ ਲਗਾ ਛੱਡਿਆ ਜਾਂ ਆਮ ਕਰਕੇ ਬਹੁਤ ਸਾਰੇ ਲੰਬੇ ਦਿਨਾਂ ਦੇ ਪ੍ਰਦਰਸ਼ਨ ਹੁੰਦੇ ਨੇ, ਤੇ ਉਦੋਂ ਫਿਰ ਤੁਹਾਡੀ ਕਿਰਤ ਦਾ ਕੀ ਬਣਦਾ ਹੈ? ਉਦੋਂ ਫਿਰ ਮਜ਼ਦੂਰੀ ਕਿਵੇਂ ਚੱਲਦੀ ਹੈ ਤੁਹਾਡੀ?
ਉਦੋਂ ਵੀਰ ਜੀ ਦੇਖੋ, ਜਦੋਂ ਮੈਂ ਸਟੇਜ ਦੇ ਉੱਪਰ ਗਾਉਣਾ, ਠੀਕ ਹੈ, ਲੋਕ ਪੱਖੀ ਗੀਤ ਗਾਈਦੇ ਆ ਵੀਰ ਜੀ, ਤਾਂ ਜੋ ਸਾਡਾ ਕੇਡਰ ਹੈ ਉਗਰਾਹਾਂ ਜਥੇਬੰਦੀ ਦਾ, ਬਹੁਤ ਹੀ ਸਮਝਦਾਰ ਅਤੇ ਸੂਝਵਾਨ ਕੇਡਰ ਹੈ। ਇਹ ਵੀ ਜਾਣੀ ਮੇਰੀ ਹਾਲਾਤ ਵੇਖ ਕੇ, ਦੋ ਮੇਰੇ ਬੱਚੇ ਆ, ਮੁੰਡਾ ਕੁੜੀ ਆ, ਪਰਿਵਾਰ ਆ, ਪਰਮਾਤਮਾ ਨੇ ਚਲੋ ਬਖਸ਼ਿਆ ਆਪ ਨੂੰ, ਜਿਹੜਾ ਆਪਣੀ ਕਲਾ ਬਖਸ਼ੀ ਹੈ, ਉਹਦਾ ਕਰਕੇ ਮੇਰੀ ਹਾਲਾਤ ਵੇਖ ਕੇ ਹੀ ਇਹ ਵੀਰ ਜੀ ਮੈਨੂੰ 10-10 20-20 ਰੁਪਈਏ ਦੇ ਕੇ ਵੀ ਜਾਣੀ ਮੇਰਾ ਗੁਜ਼ਾਰਾ ਚਲਾਈ ਜਾਂਦੇ ਰਹਿੰਦੇ ਆ ਜੀ।
ਕਿਸ ਤਰ੍ਹਾਂ ਦੇ ਗੀਤ ਗਾਉਣੇ?
ਗੀਤ ਇਨਕਲਾਬੀ ਗੀਤ ਹੀ ਗਾਉਣਾ ਵੀਰ ਜੀ, ਮੈਂ ਲੋਕਾਂ ਦੇ ਪੱਖ ਦੇ ਗੀਤ ਹੀ ਗਾਉਣਾ ਹਾਂ।
ਦੋ ਸ਼ਬਦ ਸਾਂਝੇ ਕਰ ਦਿਓ।
ਹਾਂਜੀ, ਅੱਜ ਮੈਂ ਗੀਤ ਜੋ ਕੱਲ੍ਹ ਆਪਣੇ ਇੱਥੇ ਪ੍ਰਦਰਸ਼ਨ ਹੋਇਆ ਸੀ, ਸਭ ਤੋਂ ਵੱਧ ਸਾਡੀਆਂ ਔਰਤ ਮਾਵਾਂ ਭੈਣਾਂ ਜੋ ਚਿੱਟੇ ਦੀ ਦਲਦਲ ਦੇ ਵਿੱਚ ਨੌਜਵਾਨ ਫਸ ਕੇ ਆਪਣੀ ਜਾਨ ਤੋਂ ਹੱਥ ਧੋ ਬੈਠੇ ਨੇ, ਇਹ ਸਰਕਾਰਾਂ ਨੂੰ ਇਹਨਾਂ ਦਾ ਕੋਈ ਫਿਕਰ ਨਹੀਂ ਵੀਰ ਜੀ। ਇਸੇ ਤਰ੍ਹਾਂ ਦਾ ਗੀਤ ਮੈਂ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਜੀ, ਉਹ ਸੁਣਾ ਦਿੰਦਾ।
ਹੋ ਅੰਬਰ ਬੇਲ ਦੇ ਵਾਂਗੂ ਵੱਧ ਗਿਆ ਕਾਲਾ ਧੰਦਾ ਚਿੱਟੇ ਦਾ, ਸੇਕ ਪਹੁੰਚਿਆ ਹਰ ਦਰ ਉੱਤੇ ਇਸ ਦੇ ਭੈੜੇ ਸਿੱਟੇ ਦਾ। ਲੁੱਟਾਂ ਖੋਹਾਂ ਕਰਨ ਨਸ਼ੇੜੀ, ਲੁੱਟਾਂ ਖੋਹਾਂ ਕਰਨ ਨਸ਼ੇੜੀ, ਬੰਨ੍ਹ ਲੈਂਦੇ ਨੇ ਨਾੜਾਂ ਨੂੰ। ਹਾਏ ਕੁੰਭ ਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ। ਉਹ ਗਲੀ ਮਹੱਲੇ ਪੈਣ ਕੀਰਨੇ, ਮਾਪੇ ਭੁੱਬਾਂ ਮਾਰ ਰਹੇ। ਦੱਸੇ ਕੋਈ ਮੈਨੂੰ ਕਿਹੜੇ ਜਨਮ ਦੀ ਕੀਮਤ ਤਾਰ ਰਹੇ। ਦੱਸੇ ਕੋਈ ਮੈਨੂੰ ਕਿਹੜੇ ਜਨਮ ਦੀ ਕੀਮਤ ਤਾਰ ਰਹੇ। ਕੀਤੇ ਵਾਅਦੇ ਭੁੱਲ ਮਲ ਲੈਂਦੇ, ਕੀਤੇ ਵਾਅਦੇ ਭੁੱਲ ਮਲ ਲੈਂਦੇ, ਇਹ ਝੰਡੀਆਂ ਵਾਲੀਆਂ ਕਾਰਾਂ ਨੂੰ। ਹਾਏ ਕੁੰਭ ਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ। ਉਹ ਜੋ ਕਹਿੰਦੇ ਸੀ ਰੋਕ ਦਿਆਂਗੇ ਨਸ਼ਿਆਂ ਦੇ ਦਰਿਆਵਾਂ ਨੂੰ, ਜੋ ਕਹਿੰਦੇ ਸੀ ਰੋਕ ਦਿਆਂਗੇ ਨਸ਼ਿਆਂ ਦੇ ਦਰਿਆਵਾਂ ਨੂੰ, ਜਿਹਦੇ ਕੂਚ ਜਹਾਨੋਂ ਕਰ ਗਏ ਪੁੱਛੋ ਉਹਨਾਂ ਮਾਵਾਂ ਨੂੰ। ਜਿਹਦੇ ਕੂਚ ਜਹਾਨੋਂ ਕਰ ਗਏ ਪੁੱਛੋ ਉਹਨਾਂ ਮਾਵਾਂ ਨੂੰ। ਕਹਿਣ ਕਈ ਉੱਪਰ ਵਾਲਾ ਕਰਦਾ, ਕਹਿਣ ਕਈ ਉੱਪਰ ਵਾਲਾ ਕਰਦਾ, ਖੜਕਾ ਕੇ ਖੜਤਾਲਾਂ ਨੂੰ। ਹਾਏ ਕੁੰਭ ਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਹਾਏ ਕੁੰਭ ਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਹੋ ਅਮਨ ਕਾਨੂੰਨ ਦੇ ਰਾਖੇ ਭੁੱਲ ਗਏ ਅਸਲੀ ਕੰਮ ਤੇ ਫਰਜ਼ਾਂ ਨੂੰ। ਅਮਨ ਕਾਨੂੰਨ ਦੇ ਰਾਖੇ ਭੁੱਲ ਗਏ ਅਸਲੀ ਕੰਮ ਤੇ ਫਰਜ਼ਾਂ ਨੂੰ। ਚੋਰ ਤੇ ਕੁੱਤੀ ਕਦੇ ਨਾ ਸਮਝਣ ਆ ਲੋਕਾਂ ਦੀਆਂ ਮਰਜ਼ਾਂ ਨੂੰ। ਚੋਰ ਤੇ ਕੁੱਤੀ ਕਦੇ ਨਾ ਸਮਝਣ ਇਹ ਲੋਕਾਂ ਦੀਆਂ ਮਰਜ਼ਾਂ ਨੂੰ। ਫਿੱਟ ਲਾਹਨਤ ਜੇ ਭੁੱਲ ਲੋਕਾਂ ਨੂੰ, ਫਿੱਟ ਲਾਹਨਤ ਜੇ ਭੁੱਲ ਲੋਕਾਂ ਨੂੰ, ਰੱਖਦੇ ਮੁੱਖ ਗਦਾਰਾਂ ਨੂੰ। ਹੈ ਕੁੰਭ ਕਰਨੀ ਨੀਂਦ 'ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ। ਅੱਜ ਕਿਰਤੀ ਲੋਕਾਂ ਚੱਕਿਆ ਬੀੜਾ, ਗੱਲ ਸਰਕਾਰ ਤੇ ਛੱਡੀ ਨਾ। ਕਿਰਤੀ ਲੋਕਾਂ ਚੱਕ ਲਿਆ ਬੀੜਾ, ਗੱਲ ਸਰਕਾਰ ਤੇ ਛੱਡੀ ਨਾ। ਦਿੱਲੀ ਦਾ ਜੋ ਤਖਤ ਝੁਕਾ ਗਏ, ਉਹਨਾਂ ਲਈ ਗੱਲ ਵੱਡੀ ਨਾ। ਦਿੱਲੀ ਦਾ ਜੋ ਤਖਤ ਝੁਕਾ ਗਏ, ਉਹਨਾਂ ਲਈ ਗੱਲ ਵੱਡੀ ਨਾ। ਚਿੱਟੇ ਦੀ ਦਲ ਦਲ ਚੋਂ ਕੱਢਣਾ, ਚਿੱਟੇ ਦੀ ਦਲ ਦਲ ਚੋਂ ਕੱਢਣਾ ਵੀਰੋ ਨਰ ਤੇ ਨਾਰਾਂ ਨੂੰ। ਹਾਏ ਕੁੰਭ ਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ। ਵਾਂਗ ਸੁਸਰੀ ਦੇ ਸੌਂ ਗਈਆਂ, ਫਿਕਰ ਨਹੀਂ ਸਰਕਾਰਾਂ ਨੂੰ। ਹਾਏ ਕੁੰਭ ਕਰਨੀ ਨੀਂਦ ਚ ਸੁੱਤੀਆਂ, ਫਿਕਰ ਨਹੀਂ ਸਰਕਾਰਾਂ ਨੂੰ।
ਕਦੋਂ ਤੋਂ ਗਾਉਂਦੇ ਹੋ ਇਸ ਤਰ੍ਹਾਂ ਦੇ ਗੀਤ?
ਇਹ ਵੀਰ ਜੀ ਅਸੀਂ ਪਹਿਲਾਂ ਇਹ ਲੋਕ ਪੱਖੀ ਡਰਾਮੇ ਕਰਦੇ ਹੁੰਦੇ ਸੀਗੇ 2000 ਨਹੀਂ ਨਹੀਂ 1990 ਤੋਂ ਲੈ ਕੇ। ਹਾਂ, ਉਦੋਂ ਦੇ ਮੇਰੇ ਉਸਤਾਦ ਜੀ ਸਰਦਾਰ ਜੋਗਿੰਦਰ ਸਿੰਘ ਭੱਟੀ, ਮੇਰੇ ਚਾਚਾ ਜੀ, ਉਹ ਸਾਨੂੰ ਲਿਖ ਕੇ ਗੀਤ ਸਿਖਾਉਂਦੇ ਹੁੰਦੇ ਸੀ। ਤੇ ਉਸ ਤੋਂ ਬਾਅਦ ਵੀ ਜਾਣੀ ਉਦੋਂ ਦੇ ਲੋਕ ਪੱਖੀ ਗੀਤ ਹੀ ਵੀਰ ਜੀ ਅਸੀਂ ਲਿਖਦੇ ਹਾਂ, ਆਹ ਦੂਜੇ ਗੀਤ ਅਸੀਂ ਕਿਤੇ ਲਿਖੇ ਨਹੀਂ।
ਇੱਕ ਪਾਸੇ ਤੁਹਾਡੇ ਕੋਲੇ ਵੀ ਇਹ ਜਿਹੜੀ ਕਲਾ ਆ, ਇਸ ਕਲਾ ਨੂੰ ਤੁਸੀਂ ਧਰਨਿਆਂ ਦੇ ਵਿੱਚ ਜਾ ਕੇ, ਸੰਘਰਸ਼ੀ ਲੋਕਾਂ ਦੇ ਪ੍ਰਦਰਸ਼ਨਾਂ ਦੇ ਵਿੱਚ ਜਾ ਕੇ ਵਰਤੋਂ ਕਰਦੇ ਹੋ ਇਸ ਚੀਜ਼ ਦੀ। ਕੀ ਲੱਗਦਾ ਕਿ ਇਸ ਕਲਾ ਤੋਂ ਜਾਂ ਇਸ ਕਲਾ ਦੇ ਜਿਹੜੇ ਕਦਰਵਾਨ ਲੋਕ ਨੇ ਉਹਨਾਂ ਦੇ ਕੋਲੋਂ ਸੰਤੁਸ਼ਟ ਹੋ?
ਹਾਂਜੀ ਹਾਂਜੀ, ਬਹੁਤ ਮੇਰਾ ਸਾਥ ਬਹੁਤ ਦਿੰਦੇ ਆ ਜੀ। ਜਿਹੜਾ ਕੇਡਰ ਉਗਰਾਹਾਂ ਜਥੇਬੰਦੀ ਦਾ, ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦਾ, ਬਹੁਤ ਹੀ ਸੁਲਝਿਆ ਕੇਡਰ ਆ ਇਹ। ਵੀ ਜਾਣੀ ਕਿਤੇ ਵੀ ਕੋਈ ਪ੍ਰੋਗਰਾਮ ਹੁੰਦਾ ਵੀ ਅੱਜ ਚੰਡੀਗੜ੍ਹ ਆ ਗਏ, ਜੇ ਕਿਤੇ ਵੀ ਕੋਈ ਵੱਡਾ ਪ੍ਰਦਰਸ਼ਨ ਹੁੰਦਾ ਤਾਂ ਸਪੈਸ਼ਲ ਤੌਰ ਤੇ ਵੀਰ ਜੀ ਮੈਨੂੰ ਉਹ ਧਰਨੇ ਦੇ ਵਿੱਚ, ਆਪਣੇ ਮੋਰਚੇ ਦੇ ਵਿੱਚ ਸੱਦਾ ਦਿੰਦੇ ਆ। ਹਾਂਜੀ,
ਅਪਾਹਜ ਬਚਪਨ ਤੋਂ ਤੁਸੀਂ ਇਸ ਤਰ੍ਹਾਂ?
ਇਹ ਜੀ 4-5 ਸਾਲ ਦਾ ਸੀ, ਇਹ ਪੋਲੀਓ ਹੋ ਗਿਆ ਸੀਗਾ ਜੀ, ਬੁਖਾਰ ਦੇ ਵਿੱਚ ਪੋਲੀਓ ਹੋ ਗਿਆ ਸੀਗਾ ਜੀ, ਉਸ ਤੋਂ ਮਗਰੋਂ ਹੋਇਆ ਸੀਗਾ ਜੀ।
ਹਾਂਜੀ।
ਤੇ ਪਰਿਵਾਰ ਦੇ ਵਿੱਚ ਹੋਰ ਕਮਾਉਣ ਵਾਲਾ ਕੌਣ ਕੌਣ ਆ ਤੁਹਾਡੇ?
ਬਾਈ ਮੈਂ ਇਕੱਲਾ ਹੀ ਆ। ਹਾਂ, ਮੇਰੀ ਵਾਈਫ ਹੈਗੀ, ਉਹ ਵਿਚਾਰੀ ਘਰ ਦਾ ਮਾੜਾ ਮੋਟਾ ਕਰਦੀ ਆ ਕੰਮ, ਦੋ ਬੱਚੇ ਆ ਜੀ। ਹਾਂਜੀ।
ਜਦੋਂ ਤੁਸੀਂ ਧਰਨਿਆਂ 'ਚ ਆ ਜਾਂਦੇ ਹੋ ਜਾਂ ਇਸ ਤਰ੍ਹਾਂ ਦੇ ਪ੍ਰਦਰਸ਼ਨਾਂ ਦੇ ਵਿੱਚ ਵਿਚਰਦੇ ਹੋ ਤੇ ਪਰਿਵਾਰ ਦਾ ਗੁਜ਼ਰਾਨ ਸੁਖਾਲੇ ਤਰੀਕੇ ਦੇ ਨਾਲ ਹੋ ਜਾਂਦਾ?
ਹਾਂਜੀ, ਬਸ ਠੀਕ ਆ, ਚੱਲੀ ਜਾਂਦਾ, ਪ੍ਰਮਾਤਮਾ ਕਿਰਪਾ ਕਰੀ ਜਾਂਦਾ ਜੀ, ਉਹੋ ਜਿਹਾ ਕਰੀ ਜਾਂਦੇ ਆ ਜੀ ਸਾਰਾ ਕੁਛ।
ਨੌਜਵਾਨ ਦੀ ਹਿੰਮਤ ਨੂੰ ਸਲਾਮ ਕਰਨਾ ਬਣਦਾ ਏ, ਕਿਉਂਕਿ ਜਿਸ ਤਰੀਕੇ ਦੇ ਨਾਲ ਅਪਾਹਜ ਹੈ, ਸਹੀ ਤਰੀਕੇ ਦੇ ਨਾਲ ਚੱਲ ਨਹੀਂ ਸਕਦਾ, ਪਰ ਜਿਹੜੀ ਕੁਦਰਤ ਨੇ ਇਹਨੂੰ ਕਲਾ ਦਿੱਤੀ ਹੈ, ਉਸ ਕਲਾ ਦੀ ਵਰਤੋਂ ਸੰਘਰਸ਼ੀ ਲੋਕਾਂ ਦੀਆਂ ਸਟੇਜਾਂ ਤੋਂ ਕਰਦਾ ਏ ਔਰ ਆਪਣੀ ਜ਼ਿੰਦਗੀ ਦਾ ਜਿੱਥੇ ਗੁਜ਼ਰਾਨ ਚਲਾ ਰਿਹਾ ਏ, ਉੱਥੇ ਸੰਘਰਸ਼ਾਂ ਦੇ ਵਿੱਚ ਆਪਣਾ ਬਣਦਾ ਹੋਇਆ ਯੋਗਦਾਨ ਵੀ ਪਾ ਰਿਹਾ ਏ। ਇਸ ਤਰ੍ਹਾਂ ਦੀਆਂ ਤਮਾਮ ਸਾਰੀਆਂ ਸ਼ਖਸੀਅਤਾਂ ਨੂੰ ਵੀ ਭਵਿੱਖ ਦੇ ਵਿੱਚ ਵੜਿਆ ਕੇ ਤੁਹਾਡੇ ਦਰਮਿਆਨ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।